ਨਿਯੁਕਤੀਆਂ ਅਤੇ ਤਿਆਗ ਪੱਤਰਾਂ ਨਾਲ ਸੰਬੰਧਿਤ ਪ੍ਰਸ਼ਨਾਂ ਦੇ ਵਿੱਚੋਂ ਪਹਿਲਾ ਪ੍ਰਸ਼ਨ ਹੈ ਜੀ, ਭਾਰਤ ਦੇ ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਉਂਦਾ ਹੈ? ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, Supreme Court ਦਾ ਮੁੱਖ ਜੱਜ ਜਾਂ ਸੰਸਦ ਦੁਆਰਾ? ਇਸ ਨੂੰ ਚੁਕਾਉਂਦਾ ਜੀ Supreme Court ਦਾ ਮੁੱਖ ਜੱਜ। ਅਗਲਾ ਪ੍ਰਸ਼ਨ ਹੈ ਜੀ ਆਪਣਾ, High court ਦੇ ਜੱਜਾਂ ਨੂੰ ਸਹੁੰ ਕੌਣ ਚੁਕਾਉਂਦਾ ਹੈ? ਰਾਸ਼ਟਰਪਤੀ, Supreme Court ਦਾ ਮੁੱਖ ਜੱਜ, High court ਦਾ ਮੁੱਖ ਜੱਜ ਜਾਂ ਸੰਬੰਧਿਤ ਰਾਜ ਦਾ ਗਵਰਨਰ ਜਾਂ ਰਾਜਪਾਲ? High court ਦੇ ਜੱਜਾਂ ਨੂੰ ਸਹੁੰ ਚੁਕਾਉਂਦਾ ਜੀ ਸੰਬੰਧਿਤ ਰਾਜ ਦਾ ਗਵਰਨਰ ਜਾਂ ਜਿਸ ਨੂੰ ਆਪਾਂ ਰਾਜਪਾਲ ਕਹਿੰਦੇ ਹਾਂ। ਅਗਲਾ ਪ੍ਰਸ਼ਨ, ਉਪ ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਉਂਦਾ ਹੈ? Supreme Court ਦਾ ਮੁੱਖ ਜੱਜ, High court ਦਾ ਮੁੱਖ ਜੱਜ, ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ? ਉਪ ਰਾਸ਼ਟਰਪਤੀ ਨੂੰ ਚੁਕਾਉਂਦਾ ਜੀ ਸਹੁੰ ਰਾਸ਼ਟਰਪਤੀ। ਉੱਤਰ ਆ ਜਾਏਗਾ ਈਡੀ। ਰਾਜ ਵਿਧਾਨ ਸਭਾ ਦੇ ਮੈਂਬਰਾਂ ਨੂੰ ਸਹੁੰ ਕੌਣ ਚੁਕਾਉਂਦਾ ਹੈ? ਗਵਰਨਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਾਂ High court ਦਾ ਮੁੱਖ ਜੱਜ? ਪ੍ਰਸ਼ਨ ਨੂੰ ਧਿਆਨ ਨਾਲ ਦੇਖੋ ਜੀ, ਇੱਥੇ ਲਿਖਿਆ ਹੈ ਰਾਜ ਵਿਧਾਨ ਸਭਾ, ਰਾਜ ਦਾ ਸੰਬੰਧ ਗਵਰਨਰ ਨਾਲ ਹੁੰਦਾ ਹੈ, ਇਸ ਕਰਕੇ ਸਹੁੰ ਕੌਣ ਚੁਕਾਵੇਗਾ? ਗਵਰਨਰ ਜਾਂ ਰਾਜਪਾਲ ਜਿਸ ਨੂੰ ਕਹਿੰਦੇ ਆ। ਸੰਸਦ ਦੇ ਮੈਂਬਰਾਂ, ਜਿਸ ਵਿੱਚ ਲੋਕ ਸਭਾ ਅਤੇ ਰਾਜ ਸਭਾ ਆਉਂਦੇ ਨੇ, ਇਹਨਾਂ ਨੂੰ ਸਹੁੰ ਕੌਣ ਚੁਕਾਉਂਦਾ ਹੈ? ਰਾਸ਼ਟਰਪਤੀ, ਪ੍ਰਧਾਨ ਮੰਤਰੀ, ਸਪੀਕਰ ਜਾਂ ਗਵਰਨਰ? ਇਹਨਾਂ ਨੂੰ ਚੁਕਾਉਂਦਾ ਜੀ ਰਾਸ਼ਟਰਪਤੀ, ਸੰਸਦ ਦੇ ਮੈਂਬਰਾਂ, ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰਾਂ ਨੂੰ। ਰਾਜ ਮੰਤਰੀ ਪ੍ਰੀਸ਼ਦ ਦੇ ਮੰਤਰੀਆਂ ਨੂੰ ਸਹੁੰ ਕੌਣ ਚੁਕਾਉਂਦਾ ਹੈ? ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸੰਬੰਧਿਤ ਰਾਜ ਦਾ ਗਵਰਨਰ ਜਾਂ ਸੰਬੰਧਿਤ ਰਾਜ ਦਾ High court ਦਾ ਮੁੱਖ ਜੱਜ? ਪ੍ਰਸ਼ਨ ਨੂੰ ਦੇਖੋ ਜੀ, ਰਾਜ ਮੰਤਰੀ ਪ੍ਰੀਸ਼ਦ ਲਿਖਿਆ ਹੈ, ਭਾਵ ਸਟੇਟ, ਅਤੇ ਇਸ ਦਾ ਸੰਬੰਧ ਹੋਵੇਗਾ ਗਵਰਨਰ ਨਾਲ, ਤੇ ਉੱਤਰ ਆ ਜਾਏਗਾ ਈਡੀ, ਸੰਬੰਧਿਤ ਰਾਜ ਦਾ ਗਵਰਨਰ। ਪ੍ਰਸ਼ਨ ਨੰਬਰ 7, ਹਾਂਜੀ, ਕੇਂਦਰੀ ਮੰਤਰੀ ਪ੍ਰੀਸ਼ਦ ਦੇ ਮੈਂਬਰਾਂ ਨੂੰ ਸਹੁੰ ਕੌਣ ਚੁਕਾਉਂਦਾ ਹੈ? ਗਵਰਨਰ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ Supreme Court ਦਾ ਮੁੱਖ ਜੱਜ? ਪ੍ਰਸ਼ਨ ਦੇਖੋ ਜੀ, ਕੇਂਦਰੀ ਮੰਤਰੀ ਪ੍ਰੀਸ਼ਦ, ਸੈਂਟਰ ਦੀ ਗੱਲ ਆ, ਸੈਂਟਰ ਦਾ ਸੰਬੰਧ ਰਾਸ਼ਟਰਪਤੀ ਨਾਲ, ਇਸ ਕਰਕੇ ਉੱਤਰ ਆ ਜਾਏਗਾ ਐੜਾ, ਰਾਸ਼ਟਰਪਤੀ, ਕੇਂਦਰੀ ਮੰਤਰੀ ਪ੍ਰੀਸ਼ਦ ਦੇ ਮੈਂਬਰਾਂ ਨੂੰ। ਰਾਜਪਾਲ ਜਾਂ ਗਵਰਨਰ ਨੂੰ ਸਹੁੰ ਕੌਣ ਚੁਕਾਉਂਦਾ ਹੈ? ਰਾਸ਼ਟਰਪਤੀ, ਸੰਬੰਧਿਤ ਰਾਜ ਦੀ High court ਦਾ ਮੁੱਖ ਜੱਜ, Supreme Court ਦਾ ਮੁੱਖ ਜੱਜ ਜਾਂ ਸਪੀਕਰ? ਇਹ ਧਿਆਨ ਰੱਖਣ ਵਾਲੀ ਚੀਜ਼ ਹੈ ਜੀ, ਇਸ ਨੂੰ ਚੁਕਾਉਂਦਾ ਸੰਬੰਧਿਤ ਰਾਜ ਦੀ High court ਦਾ ਮੁੱਖ ਜੱਜ, ਰਾਸ਼ਟਰਪਤੀ ਨਹੀਂ ਲਗਾਉਣਾ। ਅਗਲਾ ਪ੍ਰਸ਼ਨ, Supreme Court ਦੇ ਜੱਜ ਨੂੰ ਸਹੁੰ ਕੌਣ ਚੁਕਾਉਂਦਾ ਹੈ? ਉਪ ਰਾਸ਼ਟਰਪਤੀ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ Supreme Court ਦਾ ਮੁੱਖ ਜੱਜ? ਇਸ ਨੂੰ ਚੁਕਾਉਂਦਾ Supreme Court ਦੇ ਜੱਜ ਨੂੰ ਰਾਸ਼ਟਰਪਤੀ।
ਅਗਲਾ ਪ੍ਰਸ਼ਨ ਹੈ ਜੀ ਆਪਣਾ, ਜੇਕਰ Supreme Court ਦਾ ਮੁੱਖ ਜੱਜ ਉਪਲਬਧ ਨਾ ਹੋਵੇ ਤਾਂ ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਵੇਗਾ? ਉਪ ਰਾਸ਼ਟਰਪਤੀ, Supreme Court ਦਾ ਹੋਰ ਸੀਨੀਅਰ ਜੱਜ, ਮੰਤਰੀ ਪ੍ਰੀਸ਼ਦ ਜਾਂ ਕੋਈ ਨਹੀਂ? ਇਹਨੂੰ ਚੁਕਾਵੇਗਾ ਜੀ Supreme Court ਦਾ ਹੋਰ ਸੀਨੀਅਰ ਜੱਜ। ਜੇਕਰ ਸੀਨੀਅਰ ਜੱਜ ਵੀ ਛੁੱਟੀ ਤੇ ਹੋਵੇ ਜਾਂ ਕਿਸੇ ਕਾਰਨ ਉਪਲਬਧ ਨਾ ਹੋਵੇ ਤਾਂ ਉਸ ਦਾ ਜੋ ਨੈਕਸਟ ਸੀਨੀਅਰ ਹੋਵੇਗਾ ਉਹ ਚੁਕਾਵੇਗਾ। ਰਾਸ਼ਟਰਪਤੀ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਪ੍ਰਧਾਨ ਮੰਤਰੀ ਨੂੰ, Supreme Court ਦੇ ਮੁੱਖ ਜੱਜ ਨੂੰ, ਉਪ ਰਾਸ਼ਟਰਪਤੀ ਨੂੰ ਜਾਂ ਸਪੀਕਰ ਨੂੰ? ਇਹ ਦਿੰਦਾ ਜੀ ਉਪ ਰਾਸ਼ਟਰਪਤੀ ਨੂੰ। ਸਹੁੰ ਚੁਕਾਉਂਦਾ Supreme Court ਦਾ ਜੱਜ, ਤਿਆਗ ਪੱਤਰ ਉਪ ਰਾਸ਼ਟਰਪਤੀ ਨੂੰ। ਇਹ ਚੀਜ਼ਾਂ ਧਿਆਨ ਦੇਣ ਵਾਲੀਆਂ ਹਨ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਉਪ ਰਾਸ਼ਟਰਪਤੀ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਸਪੀਕਰ ਨੂੰ, ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਜਾਂ Supreme Court ਦੇ ਮੁੱਖ ਜੱਜ ਨੂੰ? ਇਹ ਦਿੰਦਾ ਜੀ ਰਾਸ਼ਟਰਪਤੀ ਨੂੰ। ਠੀਕ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਰਾਜ ਸਭਾ ਦਾ ਚੇਅਰਮੈਨ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਰਾਸ਼ਟਰਪਤੀ ਨੂੰ, ਉਪ ਰਾਸ਼ਟਰਪਤੀ ਨੂੰ, ਰਾਜ ਸਭਾ ਦੇ ਡਿਪਟੀ ਚੇਅਰਮੈਨ ਨੂੰ ਜਾਂ ਸੰਸਦ ਵਿੱਚ? ਦੇਖੋ ਜੀ, ਰਾਜ ਸਭਾ ਦਾ ਚੇਅਰਮੈਨ ਹੋਵੇ ਚਾਹੇ ਉਪ ਰਾਸ਼ਟਰਪਤੀ ਹੋਵੇ, ਰਾਜ ਸਭਾ ਦਾ ਚੇਅਰਮੈਨ ਹੋਵੇ ਚਾਹੇ ਉਪ ਰਾਸ਼ਟਰਪਤੀ ਹੋਵੇ, ਇਹ ਦੋਨੋਂ ਇੱਕ ਹੀ ਹੁੰਦੇ ਹਨ। ਰਾਜ ਸਭਾ ਦਾ ਚੇਅਰਮੈਨ ਉਪ ਰਾਸ਼ਟਰਪਤੀ ਹੁੰਦਾ ਹੈ। ਇਸ ਕਰਕੇ ਆਪਾਂ ਪਹਿਲਾਂ ਹੁਣੇ ਕੁਐਸਚਨ ਕਰਕੇ ਹਟੇ ਹਾਂ ਕਿ ਉਪ ਰਾਸ਼ਟਰਪਤੀ ਕਿਹਨੂੰ ਦਿੰਦਾ ਤਿਆਗ ਪੱਤਰ? ਰਾਸ਼ਟਰਪਤੀ ਨੂੰ। ਇਸ ਕਰਕੇ ਰਾਜ ਸਭਾ ਦਾ ਚੇਅਰਮੈਨ ਉਪ ਰਾਸ਼ਟਰਪਤੀ ਹੈ, ਉਹ ਆਪਣਾ ਤਿਆਗ ਪੱਤਰ ਕਿਸ ਨੂੰ ਦੇਵੇਗਾ? ਰਾਸ਼ਟਰਪਤੀ ਨੂੰ। ਲੋਕ ਸਭਾ ਦਾ ਸਪੀਕਰ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਬਹੁਤ ਵਧੀਆ ਕੁਐਸਚਨ ਹੈ ਜੀ ਇਹ। ਲੋਕ ਸਭਾ ਦੇ ਡਿਪਟੀ ਸਪੀਕਰ ਨੂੰ, ਰਾਸ਼ਟਰਪਤੀ ਨੂੰ, ਉਪ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ। ਇਹ ਦਿੰਦਾ ਹੈ ਜੀ ਲੋਕ ਸਭਾ ਦੇ ਡਿਪਟੀ ਸਪੀਕਰ ਨੂੰ। ਲੋਕ ਸਭਾ ਦਾ ਸਪੀਕਰ ਆਪਣੇ ਹੇਠਲੇ ਪਦ ਨੂੰ ਆਪਣਾ ਤਿਆਗ ਪੱਤਰ ਦਿੰਦਾ, ਲੋਕ ਸਭਾ ਦੇ ਡਿਪਟੀ ਸਪੀਕਰ ਨੂੰ। ਪ੍ਰਧਾਨ ਮੰਤਰੀ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਰਾਸ਼ਟਰਪਤੀ ਨੂੰ, ਉਪ ਰਾਸ਼ਟਰਪਤੀ ਨੂੰ, ਮੰਤਰੀ ਪ੍ਰੀਸ਼ਦ ਨੂੰ ਜਾਂ ਆਪਣੀ ਪਾਰਟੀ ਨੂੰ? ਇਹ ਦਿੰਦਾ ਜੀ ਰਾਸ਼ਟਰਪਤੀ ਨੂੰ। ਬਹੁਤ ਸੌਖਾ ਕੁਐਸਚਨ ਸੀ, ਸਭ ਨੂੰ ਪਤਾ ਹੋਵੇਗਾ। ਲੋਕ ਸਭਾ ਦੇ ਮੈਂਬਰ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦੇ ਹਨ? ਰਾਸ਼ਟਰਪਤੀ ਨੂੰ, ਉਪ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਜਾਂ ਲੋਕ ਸਭਾ ਦੇ ਸਪੀਕਰ ਨੂੰ? ਇਹ ਦਿੰਦੇ ਹਨ ਜੀ ਲੋਕ ਸਭਾ ਦੇ ਸਪੀਕਰ ਨੂੰ, ਲੋਕ ਸਭਾ ਦੇ ਮੈਂਬਰ। ਲੋਕ ਸਭਾ ਦਾ ਡਿਪਟੀ ਸਪੀਕਰ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਸਪੀਕਰ ਨੂੰ, ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਜਾਂ ਮੰਤਰੀ ਪ੍ਰੀਸ਼ਦ ਨੂੰ? ਇਹ ਦਿੰਦਾ ਜੀ ਸਪੀਕਰ ਨੂੰ। ਡਿਪਟੀ ਸਪੀਕਰ ਸਪੀਕਰ ਨੂੰ ਅਤੇ ਸਪੀਕਰ ਦਿੰਦਾ ਡਿਪਟੀ ਸਪੀਕਰ ਨੂੰ। High court ਦੇ ਜੱਜ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦੇ ਹਨ? ਸੰਬੰਧਿਤ ਰਾਜ ਦੇ ਗਵਰਨਰ ਜਾਂ ਰਾਜਪਾਲ ਨੂੰ, ਰਾਸ਼ਟਰਪਤੀ ਨੂੰ, High court ਦੇ ਮੁੱਖ ਜੱਜ ਨੂੰ, Supreme Court ਦੇ ਮੁੱਖ ਜੱਜ ਨੂੰ। ਇਹ ਦਿੰਦੇ ਹਨ ਜੀ ਰਾਸ਼ਟਰਪਤੀ ਨੂੰ ਆਪਣਾ ਤਿਆਗ ਪੱਤਰ। ਸਹੁੰ ਕੌਣ ਚੁਕਾਉਂਦਾ? ਗਵਰਨਰ ਜਾਂ ਰਾਜਪਾਲ, ਤੇ ਤਿਆਗ ਪੱਤਰ ਰਾਸ਼ਟਰਪਤੀ ਨੂੰ। ਗਵਰਨਰ ਜਾਂ ਰਾਜਪਾਲ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦੇ ਹਨ? ਸੰਬੰਧਿਤ ਰਾਜ ਦੀ High court ਦੇ ਮੁੱਖ ਜੱਜ ਨੂੰ, Supreme Court ਦੇ ਮੁੱਖ ਜੱਜ ਨੂੰ, ਰਾਸ਼ਟਰਪਤੀ ਨੂੰ ਜਾਂ ਪ੍ਰਧਾਨ ਮੰਤਰੀ ਨੂੰ? ਇਹ ਦਿੰਦਾ ਜੀ ਰਾਸ਼ਟਰਪਤੀ ਨੂੰ।
ਗਵਰਨਰ ਤਿਆਗ ਪੱਤਰ ਦਿੰਦੇ ਰਾਸ਼ਟਰਪਤੀ ਨੂੰ, ਸਹੁੰ ਕੌਣ ਚੁਕਾਉਂਦਾ? High court ਦਾ ਮੁੱਖ ਜੱਜ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ ਆਪਣਾ ਪ੍ਰਸ਼ਨ ਨੰਬਰ 20, ਰਾਜ ਲੋਕ ਸੇਵਾ ਆਯੋਗ ਦੇ ਮੈਂਬਰ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦੇ ਹਨ? ਸੰਬੰਧਿਤ ਰਾਜ ਦੇ ਗਵਰਨਰ ਨੂੰ, ਰਾਜ ਲੋਕ ਸੇਵਾ ਆਯੋਗ ਦੇ ਮੁਖੀ ਨੂੰ, ਰਾਸ਼ਟਰਪਤੀ ਨੂੰ ਜਾਂ ਮੁੱਖ ਮੰਤਰੀ ਨੂੰ? ਰਾਜ ਲੋਕ ਸੇਵਾ ਆਯੋਗ ਤੋਂ ਭਾਵ ਜਿਵੇਂ ਆਪਣੇ ਪੰਜਾਬ ਦੇ ਵਿੱਚ PPSC ਹੈ, ਇਹ ਦਿੰਦੇ ਨੇ ਜੀ ਆਪਣਾ ਗਵਰਨਰ ਨੂੰ, ਕਿਉਂਕਿ ਸਟੇਟ ਨਾਲ ਸੰਬੰਧਿਤ ਆ, ਰਾਜ ਨਾਲ ਸੰਬੰਧਿਤ ਆ, ਉਹ ਦੇਵੇਗਾ ਗਵਰਨਰ ਨੂੰ। ਕੇਂਦਰੀ ਲੋਕ ਸੇਵਾ ਆਯੋਗ ਦੇ ਮੈਂਬਰ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦੇ ਹਨ? ਗਵਰਨਰ ਨੂੰ, ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਜਾਂ ਕੇਂਦਰੀ ਲੋਕ ਸੇਵਾ ਆਯੋਗ ਦੇ ਮੁਖੀ ਨੂੰ? ਕੇਂਦਰੀ ਲੋਕ ਸੇਵਾ ਆਯੋਗ ਸੈਂਟਰ ਨਾਲ ਸੰਬੰਧਿਤ ਆ, ਜਿਵੇਂ UPSC ਹੋ ਗਿਆ, ਉਹ ਆਪਣਾ ਦਿੰਦੇ ਨੇ ਤਿਆਗ ਪੱਤਰ ਰਾਸ਼ਟਰਪਤੀ ਨੂੰ। ਜੇਕਰ ਰਾਜ ਦੀ ਗੱਲ ਆ ਤਾਂ ਜ਼ਿਆਦਾਤਰ ਗਵਰਨਰ ਆਵੇਗਾ, ਸੈਂਟਰ ਦੀ ਗੱਲ ਆ ਤਾਂ ਉਹ ਰਾਸ਼ਟਰਪਤੀ ਆਵੇਗਾ। ਸੈਂਟਰ ਦੀ ਗੱਲ ਗਵਰਨਰ ਨਾਲ ਨਹੀਂ ਜੁੜੇਗੀ। Thank you.